ਸਤਿ ਸ੍ਰੀ ਅਕਾਲ ਸਾਰਿਆਂ ਜੀ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਗੱਡੀ ਦੀ ਟੈਂਕੀ ਕਰਾ ਲਈ ਆ ਜੀ ਫੁੱਲ। ਸਵੇਰ ਦਾ ਟਾਈਮ ਹੋ ਗਿਆ ਜੀ 11:30 ਵਜੇ ਤੇ ਆਪਾਂ ਨਿਕਲ ਗਏ ਟੂਰ ਤੇ। ਬਾਕੀ ਤੁਸੀਂ ਥੰਬਨੇਲ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕਿੱਥੇ ਚੱਲੇ ਆਂ। ਤੇ ਵਿਆਹ ਵਾਲਾ ਮੁੰਡਾ ਵੀ ਸਾਡੇ ਚੱਲਿਆ ਜੀ ਨਾਲ, ਕਹਿੰਦਾ ਮੈਂ ਵੀ ਜਾਣਾ ਵਾ। ਲਓ ਜੀ, ਇਹ ਆਪਾਂ ਹੁਣ ਸਫ਼ਰ ਤੇ ਗਏ ਆਂ ਨਿਕਲ। ਇਹ ਆਪਾਂ ਜਾ ਰਹੇ ਆਂ ਕਠੂਏ ਵਾਲੀ ਸਾਈਡ ਤੇ, ਜੋ ਕਿ J&K ਦੇ ਵਿੱਚ ਪੈਂਦੀ ਹੈ। ਸਫ਼ਰ ਸਾਡਾ ਲੰਬਾ ਸੀ। ਤੇ ਇਹ ਲਓ ਜੀ, ਮੁੰਡੇ ਗਏ ਆ ਪਹੁੰਚ। ਪਹਿਲਾ ਟਾਰਗੇਟ ਆ ਗਿਆ ਜੀ ਘਰ ਇੱਕ, ਜਿੱਥੇ ਦੇਣਾ ਸੀ ਵਿਆਹ ਦਾ ਕਾਰਡ। ਅੱਗੇ ਲੱਗੀ ਸੀ ਮਿੱਟੀ ਤੇ ਗੱਡੀ ਕਹਿੰਦੀ ਕਿ ਭਾਜੀ ਮੈਨੂੰ ਤੁਸੀਂ ਇੱਥੇ ਹੀ ਖੜ੍ਹਾ ਕਰ ਦਿਓ, ਤੁਹਾਨੂੰ ਤੇ ਪੈਦਲ ਜਾਣਾ ਪੈਣਾ। ਮੁੰਡੇ ਕਾਰਡ ਦਾ ਡੱਬਾ ਫੜ ਕੇ ਜਾਂਦੇ ਹੋਏ ਸਪੀਡੋ ਸਪੀਡ। ਇਹ ਦੇਖੋ ਜੀ, ਇਹ ਭਾਈ ਆ ਗਿਆ ਜੀ ਇੱਕ। ਲਓ ਜੀ, ਇਹ ਹੁੰਦੀਆਂ ਸਪੀਡਾਂ। ਤੁਸੀਂ ਸੋਚ ਨਹੀਂ ਸਕਦੇ ਇਹਨਾਂ ਨੇ ਕਿੰਨਾ ਟਾਈਮ ਲਾਇਆ ਹੋਏਗਾ ਵੀ ਇਹ ਭਾਜੀ 5 ਮਿੰਟ ਵਿੱਚ ਕਾਰਡ ਦੇ ਕੇ ਮੁੰਡੇ ਵਾਪਸ ਆ ਗਏ ਨੇ। ਖੁਸ਼ੀਆਂ ਦੇਖੋ ਵਿਆਹ ਵਾਲੀ। ਇਹ ਜਿਹੜੀ ਜੈਕਟ ਪਾਈ ਆ ਬਲੂ ਜਿਹੀ, ਇਹ ਵਿਆਹ ਵਾਲਾ ਮੁੰਡਾ ਵਾ। ਇਹਦੇ ਮੂੰਹ ਤੇ ਖੁਸ਼ੀਆਂ ਤੇ ਚੈੱਕ ਕਰੋ ਤੁਸੀਂ। ਮੁੰਡਾ ਵਿਆਹ ਦੇ ਕਾਰਡ ਵੰਡਦਾ ਪਿਆ ਆਪੇ ਹੀ। ਗੱਡੀ ਦੀ ਬਾਰੀ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਹੁਣ ਇੱਥੋਂ ਆਪਾਂ ਹੁਣ ਹੋਵਾਂਗੇ ਵਾਪਸੀ। ਗੱਡੀ ਹੁਣ ਚੱਲੀ ਗੀ ਬੈਕ। ਵਿਆਹ ਵਾਲੇ ਮੁੰਡੇ ਦੀ ਖੁਸ਼ੀਆਂ ਦੇਖ ਲਓ ਤੁਸੀਂ, ਖੁਸ਼ੀਆਂ। ਇਹ ਦੇਖ ਲਓ ਜੀ, ਇਹ ਦੇਖੋ। ਕਹਿੰਦਾ ਜੀ ਭਾਈ, ਇਹ ਨਜ਼ਾਰਾ ਕਹਿੰਦਾ ਵੱਖਰਾ ਹੀ ਆ ਜੀ ਆਪਣੇ ਕਾਰਡ ਵੰਡਣ ਦਾ। ਗੱਡੀ ਹੋਣ ਲੱਗੀ ਹੈ ਜੀ ਹੁਣ ਬੈਕ ਤੇ ਹੁਣ ਸਾਡਾ ਮਿਸ਼ਨ ਆ ਦੂਜੇ ਘਰ ਜਾਣਾ, ਠੀਕ ਆ ਜੀ। ਇਹ ਤੇ ਪੰਜਾਬ 'ਚ ਸੀ, ਹੁਣ ਆਪਾਂ J&K ਨੂੰ ਆਪਣੇ ਚਾਲੇ ਪਾਉਣੇ ਆ। ਉਹ ਸਫ਼ਰ ਥੋੜ੍ਹਾ ਜਿਹਾ ਲੰਬਾ ਵਾ। ਤੇ ਯਾਰ ਹੋਣੀ ਲਓ ਜੀ, ਥੋੜ੍ਹੀ ਜਿਹੀ ਕੀਤੀ ਆ ਦਾੜ੍ਹੀ ਸੈੱਟ। ਇੱਥੋਂ ਲੈਣਾ ਸੀ ਸਮਾਨ ਥੋੜ੍ਹਾ ਜਿਹਾ ਦੁਕਾਨ ਤੋਂ, ਚੱਲ ਗਏ ਬੰਦੇ ਸਮਾਨ ਲੈਣ। ਤੇ ਆਪਾਂ ਥੋੜ੍ਹੀ ਜਿਹੀ ਕੈਮਰੇ ਨਾਲ ਗੱਲਬਾਤ ਕੀਤੀ ਆ। ਤੇ ਉਹ ਖਲੋਤੇ ਬੰਦੇ, ਮਠਾਈ ਦਾ ਡੱਬਾ ਲਿਆ ਜਾ ਰਿਹਾ ਜੀ ਉੱਥੇ। ਲਓ ਜੀ, ਤੇ ਇੱਧਰ ਚਿੜੀਆਂ ਉੱਪਰ ਗੱਡੀ ਦੇ ਆ ਕੇ ਟਕ ਟਕ ਦੀ ਆਵਾਜ਼ ਜਿਹੀ ਕਰਦੀ ਪਈਆਂ ਸੀ। ਤੇ ਬਾਕੀ ਲਓ ਜੀ, ਆਪਾਂ ਪਹੁੰਚ ਗਏ ਆਂ ਜੀ ਹੁਣ J&K ਵਿੱਚ। ਇਲਾਕਾ ਦੇਖੋ ਜੀ, ਇਹਦੇ ਨਾਲ ਹੀ ਉਹ ਸਾਹਮਣੇ ਜਿਹੜਾ ਦਿਖਦਾ ਪਿਆ ਦਰਖਤ, ਉਹ ਜੀ ਬਾਰਡਰ ਆ ਆਪਣਾ। ਇਹ ਲਾਸਟ ਪਿੰਡ ਮੰਨਿਆ ਜਾਂਦਾ ਜੀ ਪਾਕਿਸਤਾਨ ਦਾ। ਤੇ ਇਹ ਦੇਖੋ ਜੀ, ਹਰਿਆਲੀ ਦੇਖੋ, ਇੱਧਰ ਦੇ ਖੇਤ ਤੁਹਾਨੂੰ ਛੋਟੇ ਛੋਟੇ ਲੱਭਣਗੇ। ਕੈਮਰਾ ਜਿਹਾ ਕਰਕੇ ਸੈੱਟ, ਮੁੰਡਾ ਕਹਿੰਦਾ ਮਾੜਾ ਜਿਹਾ ਮੇਰੇ ਵੱਲ ਵੀ ਕੈਮਰਾ ਮਾਰੋ, ਪਤਾ ਲੱਗੇ। ਉਹ ਇਹ ਕਰੀ ਜਾਂਦਾ ਓਏ ਕਿ ਕੈਮਰਾ ਮਾਰ ਕੇ ਮਾੜਾ ਜਿਹਾ ਪਤਾ ਲੱਗੇ ਕਿ ਵਿਆਹ ਵਾਲਾ ਮੁੰਡਾ ਵੀ ਨਾਲ ਆਇਆ ਦਾ ਜੀ ਕਾਰਡ ਦੇਣ। ਇੱਥੇ ਆ ਗਈ ਜੀ ਚਾਹ, ਚਾਹ ਦੇ ਨਾਲ ਆ ਗਿਆ ਮਿੱਠਾ, ਮਠਿਆਈ, ਪਿੰਕ ਤੇ ਚਿੱਟੇ ਰਸਗੁੱਲੇ। ਖਾ ਪੀ ਕੇ ਆਪਾਂ ਫਿਰ ਬਹਿ ਗਏ ਆਂ ਜੀ ਗੱਡੀ 'ਚ।
ਗੱਡੀ 'ਚ ਬਹਿ ਕੇ ਤੇ ਮਾੜੀ ਜਿਹੀ ਲਈ ਆਪਾਂ ਕਲਿੱਪ, ਥੋੜ੍ਹੀ ਬਹੁਤ ਗੱਲਬਾਤ ਕੀਤੀ ਮੁੰਡੇ ਨਾਲ। ਮੁੰਡਾ ਕਹਿੰਦਾ, ਯਾਰ ਕਾਰਡ ਤੇ ਚਲੋ ਵੰਡੇ ਜਾਣੇ ਈ ਆ, ਪਰ ਥੋੜ੍ਹੀ ਜਿਹੀ ਜ਼ਿੰਦਗੀ ਜਿਹੀ ਚੇਂਜ ਹੋ ਜਾਂਦੀ ਆ ਉਸ ਤੋਂ ਵਿਆਹ ਤੋਂ ਬਾਅਦ, ਹੈ ਨਾ। ਅਸੀਂ ਉਹੀ ਗੱਲ ਕਰਦੇ ਪਏ ਕਿ ਹੁਣ ਤੂੰ ਹੋਰ ਆ, ਬਾਅਦ 'ਚ ਥੋੜ੍ਹਾ ਜਿਹਾ ਚੇਂਜ ਤੇ ਚਲੋ ਆਉਂਦਾ ਈ ਹਰ ਇੱਕ ਦੀ ਲਾਈਫ 'ਚ। ਹੁਣ ਮੁੰਡਾ ਥੰਮ ਪੂਰਾ ਦਿਖਾਉਂਦਾ ਪਿਆ ਜੀ, ਓਕੇ ਰਿਪੋਰਟ ਆ ਜੀ, ਕਹਿੰਦਾ ਹੁਣ ਨਹੀਂ ਪਰਵਾਹ ਕਿਸੇ ਗੱਲ ਦੀ ਸਾਨੂੰ। ਲਓ ਜੀ, ਸਫ਼ਰ ਲੰਬਾ ਸੀ, ਰਸਤੇ ਬੜੇ ਵਿੰਗੇ ਟੇਢੇ ਸੀ ਜੀ, ਤੇ ਰਾਹ ਵਿੱਚ ਚੈਕਿੰਗ ਵੀ ਬੜੀ ਚੱਲੀ ਸਾਡੀ। ਚਲੋ, ਹਰ ਇੱਕ ਨੂੰ ਕਹੀਦਾ ਸੀ ਜੀ ਵਿਆਹ ਵਾਲੇ ਕਾਰਡ ਆ ਜੀ, ਆਰਾਮ ਨਾਲ ਜਾਣ ਦਿੰਦੇ ਸੀ। ਤੇ ਇੱਥੇ ਮੁੰਡਾ ਕਹਿੰਦਾ ਜੀ ਗਾਣਾ ਲਾਣਾ ਈ ਓ, ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ।
ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ, ਤੂੰ ਵੀ ਸਿਰ ਤੇ ਲੈ ਵੇਖ ਫੁਲਕਾਰੀਆਂ।
ਵਿਆਹ ਦਾ ਆਪੇ ਦੇਈ ਜਾਂਦਾ ਮੁੰਡਾ, ਚਾਅ ਈ ਬੜਾ ਤੇ ਚਾਅ ਈ ਬਹੁਤ ਆ ਤੇ ਆਪੇ ਵੰਡੀ ਜਾਂਦਾ ਈ ਜੀ ਕਾਰਡ। ਅਸੀਂ ਫੇਰ ਬਹਿ ਗਏ ਗੱਡੀ 'ਚ। ਮੁੰਡਾ ਕਹਿੰਦਾ ਇੱਥੇ ਮੈਂ ਇਕੱਲੇ ਨੇ ਜਾਣਾ ਵਾ ਜੀ। ਮੈਂ ਕਿਹਾ ਜਾਓ ਭਾਜੀ। ਇਕੱਲਾ ਚੱਲ ਗਿਆ ਵਾ ਜੀ। ਬਾਹਰ ਦੇਖਿਆ ਆਪਾਂ ਤੇ ਲਾਸਟ ਵਿੱਚ ਆਪਾਂ ਜੀ ਇਹ ਸਾਨੂੰ ਮਿਲਿਆ ਘਰ ਤੇ ਸ਼ੀਸ਼ਾ ਲੱਗਾ ਸੀ ਬਹੁਤ ਵੱਡਾ। ਇੱਥੇ ਆਪਾਂ ਜੀ ਫਿਰ ਘੁਮਾ ਤਾ ਕੈਮਰਾ ਤੇ ਫਿਰ ਆ ਗਏ ਜੀ ਲਾਸਟ ਵਿੱਚ ਆਪਾਂ ਫਿਰ ਆ ਗਏ ਜੀ ਜਿਮ। ਜਿਮ ਆ ਕੇ ਬਣਾਈ ਥੋੜ੍ਹੀ ਬਹੁਤ ਵੀਡੀਓ, ਜਗਾਈਆਂ ਬੱਤੀਆਂ। ਤੇ ਯਾਰ ਜਿਹੜੇ ਚੈਨਲ ਤੇ ਨਵੇਂ ਆ, ਉਹ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਸਬਸਕ੍ਰਾਈਬ ਯਾਰ ਜ਼ਰੂਰ ਕਰਿਆ ਕਰੋ ਜਿਹੜੇ ਵੀਡੀਓ ਦੇਖਦੇ ਹੁੰਦੇ ਮੇਰੇ ਵੀਰ ਭਰਾ। ਤੇ ਚਲੋ ਹੁਣ ਮਿਲਦੇ ਆਂ ਨੈਕਸਟ ਵੀਡੀਓ 'ਚ, ਘੈਂਟ ਜਿਹੀ ਵੀਡੀਓ 'ਚ। ਤੇ ਬਾਕੀ ਫਿਰ ਆਪਾਂ ਆ ਗਏ ਸੀ ਘਰ ਤੇ ਘਰ ਆ ਕੇ ਗਏ ਸੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ।